ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਜੋ ਜਰ ਜਾਂਦੀ, ਬਿਪਤਾ ਹੱਸ ਕੇ ਜੋ ਜਰ ਜਾਂਦੀ। शहीदों की चिताओं पर हर वर्ष लगेंगे मेले, वतन पे मरने वालों का यही आखिरी निशान होगा।
ਧੰਨਵਾਦ ਕਰਦੇ ਹਾਂ ਕਿ ਬੁੱਕ ਦੇ ਵਿੱਚ ਪਿਸਟਲ ਪਾ ਕੇ ਅਸੈਂਬਲੀ ਵਿੱਚ ਖੜ੍ਹ ਗਿਆ ਜਾ ਕੇ, ਕਿ ਭਾਜੀ ਹਾਂ ਮੋੜਨ ਆਇਆ ਇੰਗਲਿਸ਼ ਅੰਪਾਇਰ ਨੂੰ, ਕਿ ਲੰਡਨ ਵਿੱਚ ਜਾ ਕੇ ਮਾਰਿਆ ਮਾਈਕਲ ਓਡਵਾਇਰ ਨੂੰ, ਕਿ ਲੰਡਨ ਵਿੱਚ ਜਾ ਕੇ ਮਾਰਿਆ ਮਾਈਕਲ ਓਡਵਾਇਰ ਨੂੰ। ਯੋਧਾ ਇੰਜ ਦੇ ਕੁਰਬਾਨੀ, ਕਾਇਮ ਕਰ ਗਿਆ ਨਿਸ਼ਾਨੀ, ਸਦੀਆਂ ਤੱਕ ਲਫ਼ਜ਼ ਲੱਭਣਗੇ ਕਲਮਾਂ ਤੇ ਸ਼ਾਇਰ ਨੂੰ, ਕਿ ਲੰਡਨ ਵਿੱਚ ਜਾ ਕੇ ਮਾਰਿਆ ਜਨਰਲ ਓਡਵਾਇਰ ਨੂੰ। ਸੋ ਲੱਕੀ ਮੋਟਰ ਵਾਲੇ ਵੀਰ ਨੂੰ ਕਹਿੰਦੇ ਵੱਡੀ ਮੁਬਾਰਕਬਾਦ ਆ। ਸਾਡੇ ਹਾਕਮ ਸਿੰਘ ਜੀ ਲੰਬੜਦਾਰ ਨਸਰਾਲੀ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਆ, ਬਾਈ ਹਰਦੀਪ ਵਾਤਾਵਰਨ ਪ੍ਰੇਮੀ, ਜੋਗਿੰਦਰ ਸਿੰਘ ਜੀ ਆਜ਼ਾਦ ਸਾਡੇ ਜਰਗ ਤੋਂ, ਨਾਲ ਬਾਈ ਸਾਡਾ ਕਹਿੰਦੇ ਤਰਸੇਮ ਸਿੰਘ ਪੁੱਜਿਆ। ਵੱਡੇ ਚਰਚੇ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਵਿੱਚ ਕੈਪਟਨ ਕੁਲਦੀਪ ਸਿੰਘ ਜੀ ਤੇ ਨਾਲ ਸਾਡੇ ਇਸ ਹਲਕੇ ਦੇ ਜਿੰਨੇ ਵੀ ਨੌਜਵਾਨ, ਡਾਕਟਰ ਨਗਰਾ ਜੀ ਪੁੱਜੇ ਹੋਏ ਆ ਕਹਿੰਦੇ।
ਮਹਾਨ ਕ੍ਰਾਂਤੀਕਾਰੀ ਸ਼ਹੀਦ ਊਧਮ ਸਿੰਘ ਜੀ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਲੱਖੀ ਮੋਟਰਜ਼ ਈਸੜੂ ਵਿਖੇ ਸਮੂਹ ਇਲਾਕਾ ਨਿਵਾਸੀਆਂ ਦੇ ਵਡਮੁੱਲੇ ਸਹਿਯੋਗ ਨਾਲ ਖੂਨਦਾਨ ਕੈਂਪ ਲਗਾਇਆ ਗਿਆ। ਕੈਂਪ ਦਾ ਉਦਘਾਟਨ ਲਖਵੀਰ ਸਿੰਘ ਲੱਖੀ ਮੋਟਰਜ਼ ਤੇ ਹਰਵਿੰਦਰ ਸਿੰਘ ਚੀਮਾ ਨੇ ਸਾਂਝੇ ਤੌਰ ਤੇ ਕੀਤਾ। ਇਸ ਮੌਕੇ ਤੇ ਨੰਬਰਦਾਰ ਹਾਕਮ ਸਿੰਘ ਨਸਰਾਲੀ ਤੇ ਸ਼੍ਰੀ ਰਾਮ ਚੰਦ ਇਸ਼ਨਪੁਰ ਨੇ ਪ੍ਰਬੰਧਕਾਂ ਦੀ ਸ਼ਲਾਘਾ ਕਰਦਿਆਂ ਕਿਹਾ, ਖੂਨਦਾਨ ਕਰਨਾ ਸਭ ਤੋਂ ਮਹਾਨ ਕਾਰਜ ਹੈ, ਜਿਸ ਨਾਲ ਸਮੇਂ ਸਿਰ ਖੂਨ ਦੇ ਕੇ ਕਿਸੇ ਵੀ ਵਿਅਕਤੀ ਦੀ ਕੀਮਤੀ ਜਾਨ ਬਚਾ ਕੇ ਉਸ ਦੇ ਪਰਿਵਾਰ ਨੂੰ ਖੁਸ਼ੀ ਦਿੱਤੀ ਜਾ ਸਕਦੀ ਹੈ। ਇਸ ਲਈ ਸਾਨੂੰ ਸਮੇਂ-ਸਮੇਂ ਅਜਿਹੇ ਖੂਨਦਾਨ ਕੈਂਪ ਲਗਾ ਕੇ ਵਡਮੁੱਲਾ ਯੋਗਦਾਨ ਪਾਉਣਾ ਚਾਹੀਦਾ ਹੈ। ਕੈਂਪ ਦੌਰਾਨ 95 ਵਿਅਕਤੀਆਂ ਵੱਲੋਂ ਖੂਨਦਾਨ ਕੀਤਾ। ਪ੍ਰਬੰਧਕਾਂ ਵੱਲੋਂ ਖੂਨਦਾਨੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ, ਸਰਟੀਫਿਕੇਟ ਦੇ ਕੇ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਦੁੱਧ, ਚਾਹ, ਬ੍ਰੈਡ ਤੇ ਪਕੌੜਿਆਂ ਦਾ ਲੰਗਰ ਅਤੁੱਟ ਵਰਤਾਇਆ ਗਿਆ। ਇਸ ਮੌਕੇ ਤੇ ਹੋਰਨਾਂ ਤੋਂ ਇਲਾਵਾ ਸਤਨਾਮ ਸਿੰਘ ਸੋਨੀ ਰੋਹਣੋ, ਸਾਬਕਾ ਚੇਅਰਮੈਨ ਗੁਰਵਿੰਦਰ ਸਿੰਘ, ਸਾਬਕਾ ਸਰਪੰਚ ਈਸੜੂ ਚਰਨਜੋਤ ਸਿੰਘ ਚੀਮਾ, ਸੁਰਿੰਦਰ ਸਿੰਘ ਕੋਠੇ, ਡਾਕਟਰ ਅਮਰੀਕ ਸਿੰਘ ਨਾਗਰਾ, ਜਗਤਾਰ ਸਿੰਘ ਕਰਖਲ ਨਸਰਾਲੀ, ਗੁਰਜੀਤ ਸਿੰਘ ਗਰੇਵਾਲ ਫਤਿਹਪੁਰ, ਵਾਤਾਵਰਨ ਪ੍ਰੇਮੀ ਹਰਦੀਪ ਸਿੰਘ ਨਸਰਾਲੀ, ਸਮਾਜ ਸੇਵਕ ਰਾਜੂ ਘਈ ਜਰਗ, ਜੋਗਿੰਦਰ ਸਿੰਘ ਆਜ਼ਾਦ ਜਰਗ, ਡਾਕਟਰ ਗੁਰਪਿਆਰਾ ਸਿੰਘ ਜਰਗ, ਪ੍ਰਦਮਨ ਸਿੰਘ ਰਾਜੂ ਪੰਜਰੁੱਖਾ, ਬੇਅੰਤ ਸਿੰਘ ਬੈਨੀਪਾਲ, ਡਾਕਟਰ ਕੁਲਦੀਪ ਸਿੰਘ ਕਲਾਹਾ, ਗੁਰਜੰਟ ਸਿੰਘ ਨਸਰਾਲੀ, ਤਰਸੇਮ ਸਿੰਘ ਗਿੱਲ ਜਰਗ, ਸੁਖਵੰਤ ਸਿੰਘ ਸ਼ਾਹਪੁਰ ਸਮੇਤ ਇਲਾਕਾ ਨਿਵਾਸੀ ਹਾਜ਼ਰ ਸਨ। ਈਸੜੂ ਤੋਂ ਤਰਸੇਮ ਸਿੰਘ ਗਿੱਲ, ਜੋਗਿੰਦਰ ਸਿੰਘ ਆਜ਼ਾਦ ਦੀ ਖਾਸ ਰਿਪੋਰਟ।
ਕੌਮਾਂ ਜਿਉਂਦੀਆਂ ਸਦਾ ਕੁਰਬਾਨੀਆਂ ਤੇ, ਅਣਖ ਮਰੇ ਤੇ ਕੌਮ ਹੈ ਮਰ ਜਾਂਦੀ। ਉਸ ਕੌਮ ਨੂੰ ਸਦਾ ਇਤਿਹਾਸ ਪੂਜੇ, ਬਿਪਤਾ ਹੱਸ ਕੇ ਜੋ ਜਰ ਜਾਂਦੀ, ਬਿਪਤਾ ਹੱਸ ਕੇ ਜੋ ਜਰ ਜਾਂਦੀ। शहीदों की चिताओं पर हर वर्ष लगेंगे मेले, वतन पे मरने वालों का यही आखिरी निशान होगा। ਮਹਾਨ ਕ੍ਰਾਂਤੀਕਾਰੀ ਸ਼ਹੀਦ ਊਧਮ ਸਿੰਘ ਜੀ ਸੁਨਾਮ, ਉਹਨਾਂ ਦੇ ਮਹਾਨ ਸ਼ਹਾਦਤ, ਮਹਾਨ ਬਲੀਦਾਨ ਦਿਵਸ ਨੂੰ ਸਮਰਪਿਤ ਹਰ ਸਾਲ ਵਾਂਗ ਲੱਕੀ ਮੋਟਰਜ਼ ਤੇ ਸਾਡੇ ਵੱਡੇ ਵੀਰ ਹਰਵਿੰਦਰ ਸਿੰਘ ਜੀ ਚੀਮਾ, ਹੋਂਡਾ ਕੰਪਨੀ, ਸਮੁੱਚੇ ਇਲਾਕੇ ਦੀਆਂ ਮਹਾਨ ਹਸਤੀਆਂ, ਪੰਚ, ਸਰਪੰਚ, ਦਰਜਾ ਬਦਰਜਾ ਅਹੁਦੇਦਾਰ ਸਾਹਿਬਾਨ, ਵੱਖੋ ਵੱਖਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਦੇ ਵਡਮੁੱਲੇ ਸਹਿਯੋਗ ਦੇ ਨਾਲ ਹਰ ਸਾਲ ਵਾਂਗ ਇਸ ਸਾਲ ਵੀ ਜਿੱਥੇ ਖੂਨਦਾਨ ਕੈਂਪ ਲਗਾਇਆ ਜਾਂਦਾ ਹੈ, ਉੱਥੇ ਬੂਟਿਆਂ ਦਾ ਲੰਗਰ, ਬੂਟਿਆਂ ਦੀ ਲੰਗਰ ਦੀ ਸੇਵਾ ਉੱਘੇ ਸਮਾਜ ਸੇਵੀ, ਵਾਤਾਵਰਨ ਪ੍ਰੇਮੀ ਸਰਦਾਰ ਹਰਦੀਪ ਸਿੰਘ ਜੀ ਨਸਰਾਲੀ ਤੇ ਇਹਦੇ ਨਾਲ ਹੀ ਚਾਹ ਤੇ ਬ੍ਰੈਡ ਪਕੌੜਿਆਂ ਦਾ ਲੰਗਰ ਉਹ ਵੀ ਲਗਾਇਆ ਜਾਂਦਾ ਹੈ। ਸੋ ਸਮੁੱਚੀ ਜਿਹੜੀ ਪ੍ਰਬੰਧਕ ਕਮੇਟੀ ਹੈ, ਇਹ ਵਧਾਈ ਦੀ ਪਾਤਰ ਹੈ। ਤੇ ਉੱਥੇ ਮੈਂ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟਨ ਪ੍ਰਣਾਮ ਵੀ ਆਖਦਾ। ਸਾਡੇ ਬਹੁਤ ਹੀ ਸਤਿਕਾਰਯੋਗ ਡਾਕਟਰ ਗੁਰਪਿਆਰਾ ਸਿੰਘ ਜੀ ਜਰਗ ਤੋਂ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਪ੍ਰਧਾਨ ਨੇ ਸ਼੍ਰੀ ਰਾਮਚੰਦ ਜੀ, ਜਗਤਾਰ ਸਿੰਘ ਜੀ ਨਸਰਾਲੀ, ਇਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਲੰਬੜਦਾਰ ਹਾਕਮ ਸਿੰਘ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਹੈ। ਇਸ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ ਕਿ ਆਓ ਮਨੁੱਖਤਾ ਦੀ ਸੇਵਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰੀਏ ਔਰ ਜਿਹੜਾ ਕਿ ਤੁਹਾਡਾ ਦਿੱਤਾ ਹੋਇਆ ਹੈ ਖੂਨ ਦਾ ਇੱਕ ਇੱਕ ਕਤਰਾ, ਇੱਕ ਇੱਕ ਬੂੰਦ ਹੈ, ਕਿਸੇ ਉੱਜੜਦੇ ਤਬਾਹ ਹੋਣ ਜਾ ਰਹੇ ਪਰਿਵਾਰ ਨੂੰ ਬਚਾ ਸਕਦਾ ਹੈ। ਸੋ ਸਾਨੂੰ ਅਜਿਹੇ ਕੈਂਪ ਨੇ, ਜਿਹੜੇ ਕਿ ਖੂਨਦਾਨ ਕੈਂਪ ਨੇ, ਸਮੇਂ-ਸਮੇਂ ਤੇ ਲਗਾਉਣੇ ਚਾਹੀਦੇ ਨੇ। ਤੇ ਦੂਸਰੀ, ਹਰ ਇਨਸਾਨ ਨੂੰ ਇੱਕ ਬੂਟਾ ਲਗਾ ਕੇ ਉਹਦੀ ਸੇਵਾ ਸੰਭਾਲ ਕਰਨੀ ਚਾਹੀਦੀ ਹੈ। ਇਹੀ ਉਹਨਾਂ ਮਹਾਨ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ। ਸੋ ਮੈਂ ਰੋਜ਼ਾਨਾ ਪਹਿਰੇਦਾਰ ਪੁਲਿਸ ਜ਼ਿਲ੍ਹਾ ਖੰਨਾ ਦਾ ਇੰਚਾਰਜ ਹੋਣ ਦੇ ਨਾਤੇ ਮਨੁੱਖੀ ਅਧਿਕਾਰ ਮੰਚ ਰਜਿਸਟਰਡ ਪੰਜਾਬ ਭਾਰਤ, ਸਰਕਲ ਪਹਿਲ ਦਾ ਪ੍ਰਧਾਨ ਹੋਣ ਦੇ ਨਾਤੇ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪ੍ਰੈਸ ਮੀਡੀਆ ਤੋਂ ਤਰਸੇਮ ਸਿੰਘ ਗਿੱਲ, ਕਮਲ ਟੀਵੀ ਪੰਜਾਬ, ਤੇ ਆਉਣ ਵਾਲੇ ਸਮੇਂ ਦੇ ਵਿੱਚ ਪਹਿਰੇਦਾਰ ਖਾਨੇ ਤੋਂ ਜਿਹੜੀ ਕਿ ਰਿਪੋਰਟਿੰਗ ਕਰਨਗੇ ਤਰਸੇਮ ਸਿੰਘ ਜੀ ਗਿੱਲ, ਜ਼ਿਲ੍ਹਾ ਮੀਤ ਪ੍ਰਧਾਨ ਮਨੁੱਖੀ ਅਧਿਕਾਰ ਮੰਚ ਪੰਜਾਬ। ਤੁਸੀਂ ਕਬੱਡੀ ਦੇ ਵੱਖੋ ਵੱਖਰੇ ਖੇਡ ਮੈਦਾਨਾਂ ਦੇ ਵਿੱਚ ਅਕਸਰ ਹੀ ਦੇਖਦੇ ਹੋ ਗੋਲਡੀ ਨਸਰਾਲੀ ਜੀ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਸਾਡੇ ਮਨੁੱਖੀ ਅਧਿਕਾਰ ਮੰਚ ਪੰਜਾਬ, ਰਜਿਸਟਰਡ ਭਾਰਤ ਸਰਕਾਰ।
ਕੈਂਪ ਲੱਗਿਆ ਹੈਗਾ ਅੱਜ ਸ਼ਹੀਦ ਊਧਮ ਸਿੰਘ ਜੀ ਦੇ ਬਲੀਦਾਨ ਦਿਵਸ ਦੇ ਉੱਤੇ ਕੈਂਪ ਲੱਗਿਆ ਗਿਆ। ਇਹ ਕੈਂਪ ਜਿਹੜਾ ਹੈਗਾ ਲੱਕੀ ਮੋਟਰ ਔਰ ਚੀਮਾ ਏਜੰਸੀ ਵੱਲੋਂ ਲਗਾਇਆ ਗਿਆ ਹੈਗਾ ਔਰ ਇਸ ਦੇ ਵਿੱਚ ਜਿਹੜਾ ਬਲੱਡ ਡੋਨੇਸ਼ਨ ਕੈਂਪ ਰੱਖਿਆ ਗਿਆ। ਅਸੀਂ ਦੇਖ ਰਹੇ ਹਾਂ ਕਿ ਅੱਜ ਸਾਡੇ ਹਿੰਦੁਸਤਾਨ ਦੇ ਵਿੱਚ 15 ਲੱਖ ਤੋਂ ਜ਼ਿਆਦਾ ਲੋਕਾਂ ਨੂੰ ਬਲੱਡ ਦੀ ਲੋੜ ਪੈਂਦੀ ਪਈ ਹੈ ਔਰ ਜਿਹੜਾ ਕਿ 11 ਲੱਖ ਦੇ ਕਰੀਬ ਜਿਹੜਾ ਹੈਗਾ ਬਲੱਡ ਜਿਹੜਾ ਹੈਗਾ ਇਕੱਠਾ ਹੋ ਰਿਹਾ ਡੋਨੇਸ਼ਨ ਦੇ ਵਿੱਚ। ਔਰ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ 4 ਲੱਖ ਤੋਂ ਜ਼ਿਆਦਾ ਲੋਕ ਜਿਹੜੇ ਹੈਗੇ ਨੇ, ਉਹ ਬਿਨਾਂ ਬਲੱਡ ਪਾਏ, ਬਲੱਡ ਨਾ ਮਿਲਣ ਕਰਕੇ, ਬਲੱਡ ਦੀ ਕਮੀ ਦੇ ਕਰਕੇ ਉਹਨਾਂ ਦੀ ਮੌਤ ਹੋ ਰਹੀ ਹੈ, ਉਹ ਆਪਣੀ ਜਾਨ ਤੋਂ ਹੱਥ ਧਵਾ ਰਹੇ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਲੋਕ ਸਾਡੇ ਕੋਲ ਆਉਂਦੇ ਹੈ ਜਾਂ ਹੋਰ ਵੀਰਾਂ ਨੂੰ ਵੀ, ਭੈਣਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਖੂਨਦਾਨ ਕਰਨ ਤਾਂ ਕਿ ਅਸੀਂ ਜ਼ਰੂਰਤਮੰਦ ਲੋਕਾਂ ਦੀ ਜਾਨ ਨੂੰ ਬਚਾ ਸਕੀਏ। ਜਿਵੇਂ ਕਿ ਸਭ ਨੂੰ ਪਤਾ ਹੈ ਕਿ ਖੂਨਦਾਨ ਇੱਕ ਮਹਾਦਾਨ ਹੈ, ਸਭ ਨੂੰ ਮਿਲ ਕੇ ਇਸ ਦਾਨ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ। Thank you, thank you very much. ਔਰ ਲੱਕੀ ਮੋਟਰ ਔਰ ਚੀਮਾ ਏਜੰਸੀ ਵੱਲੋਂ ਇਹ ਉਪਰਾਲਾ ਕੀਤਾ ਗਿਆ, ਇਹਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ। Thank you.